ਅੱਜ ਤੁਸੀਂ ਸਿੰਘਪੁਰੇ ਦੀ ਚੋਣ ਜਿੱਤੀ ਆ, ਕਿਹੜੀ ਪਾਰਟੀ ਵੱਲੋਂ ਜਿੱਤੀ ਆ ਜੀ, ਉਸ ਬਾਰੇ ਵਿਸਤਾਰ ਨਾਲ।
ਅਸੀਂ ਆਮ ਆਦਮੀ ਪਾਰਟੀ ਵੱਲੋਂ ਜਿੱਤੀ ਹੈ ਜੀ। ਮੇਰੀ ਮਾਤਾ ਜੀ ਕੈਂਡੀਡੇਟ ਹੀ ਨਰਿੰਦਰਜੀਤ ਕੌਰ ਹੈ, 130 ਵੋਟਾਂ ਦੀ ਲੀਡ ਨਾਲ ਜਿੱਤੇ ਹੈ ਜੀ। ਸਾਰੇ ਨਗਰ ਦਾ ਸਹਿਯੋਗ ਸੀਗਾ ਤੇ ਅਸੀਂ ਸੀਟ ਕੱਢੀ ਹੈ ਜੀ ਅੱਜ।
ਦੂਸਰੇ ਬੰਨੇ ਤੁਹਾਡੇ ਕੌਣ ਕੈਂਡੀਡੇਟ ਸੀ?
ਕਾਂਗਰਸੀ ਜਸਬੀਰ ਕੌਰ।
ਹੁਣ ਤੁਸੀਂ ਇਹ ਚੋਣ ਜਿੱਤੀ ਹੋ ਤਾਂ ਅਗਾਂਹ ਪਿੰਡ ਦੇ ਵਿਕਾਸ ਵਾਸਤੇ ਕੀ ਕਰੋਗੇ?
ਪਿੰਡ ਦਾ ਵਿਕਾਸ ਕਰਾਂਗੇ, ਸਭ ਤੋਂ ਪਹਿਲਾਂ ਵਿਕਾਸ ਹੀ ਕਰਨਾ ਜੀ, ਹੋਰ ਕੀ ਕਰਨਾ ਸੀ।
ਕੋਈ ਮਤਭੇਦ ਕੋਈ ਪਿੰਡ ਦੇ ਵਿੱਚ ਕੋਈ ਜੀ?
ਹਾਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਹਾਂਜੀ।
ਆਮ ਸਮਝਾ।
ਹਾਂਜੀ।
ਜੀ, ਅੱਜ ਤੁਹਾਡੇ ਪਿੰਡ ਜਿਹੜੀ ਚੋਣ ਹੋਈ ਆ, ਉਹ ਵਿਸਥਾਰ ਨਾਲ ਹੀ ਅੱਜ।
ਹਾਂਜੀ, ਇਸ ਤਰ੍ਹਾਂ ਵਾ ਜੀ, ਸਾਡੇ ਕੈਂਡੀਡੇਟ ਚਾਚੀ ਜੀ ਆਪ ਪਾਰਟੀ ਵੱਲੋਂ ਸੀ ਨਰਿੰਦਰਜੀਤ ਕੌਰ, ਜਿਨ੍ਹਾਂ ਨੇ ਸਾਰੇ ਸਹਿਯੋਗ ਨਾਲ ਆਪੋਜੀਸ਼ਨ ਤੇ ਜਿਹੜੇ ਜਸਬੀਰ ਕੌਰ ਸੀ, ਜਿਹੜੇ ਕਾਂਗਰਸ ਪਾਰਟੀ ਵੱਲੋਂ ਉਮੀਦਵਾਰ ਸੀ, ਉਹਨਾਂ ਨੇ 123 ਵੋਟਾਂ ਨਾਲ ਹਰਾਇਆ। ਪਰ ਅਸੀਂ ਜਿੱਤਣ ਤੋਂ ਬਾਅਦ ਅਸੀਂ ਇਹ ਨਹੀਂ ਭੇਦਭਾਵ ਰੱਖਾਂਗੇ ਕਿ ਸਾਨੂੰ ਇਹਨੇ ਵੋਟ ਨਹੀਂ ਪਾਈ। ਅਸੀਂ ਸਾਰੇ ਪਿੰਡ ਨੂੰ ਸਮੁੱਚੇ ਤੌਰ ਤੇ ਸਰਪੰਚ ਬਣੇ ਆ, ਤਾਂ ਸਾਰਿਆਂ ਦੇ ਸਹਿਯੋਗ ਨੂੰ ਨਾਲ ਲੈ ਕੇ ਅਸੀਂ ਪਿੰਡ ਦਾ ਵੱਧ ਤੋਂ ਵੱਧ ਵਿਕਾਸ ਕਰਾਂਗੇ। ਜੇ ਕੋਈ ਕਮੀ ਹੋਏਗੀ ਤਾਂ ਲੋਕ ਜਿਸ ਤਰ੍ਹਾਂ ਸਾਨੂੰ ਆ ਕੇ ਦੱਸਣਗੇ, ਅਸੀਂ ਉਹ ਕਮੀ ਦੀ ਪੂਰਤੀ ਵੀ ਕਰਾਂਗੇ। ਅਸੀਂ
ਕੋਈ ਪਿੰਡ ਦਾ ਜਿਹੜਾ ਵਿਕਾਸ ਜੀ ਕੋਈ?
ਵਿਕਾਸ ਜੋ ਵੀ ਉਹ ਕਮੀ ਹੋਏਗੀ, ਵੇਖੋ ਗਲੀਆਂ ਨਾਲੀਆਂ ਵਾਲਾ ਕੰਮ ਤਾਂ ਉਹ ਆਲਰੇਡੀ ਹੋਇਆ ਹੀ। ਅਸੀਂ ਹੋਰ ਵੇਖਾਂਗੇ ਜਿੱਦਾਂ ਸਕੂਲ ਦਾ ਕੰਮ ਆ ਜਾਂ ਪ੍ਰਾਇਮਰੀ ਸਕੂਲ ਦਾ ਜਾਂ ਪਾਣੀ ਦਾ ਪ੍ਰਬੰਧ ਪ੍ਰੋਪਰ ਨਹੀਂ ਹੈਗਾ ਜਾਂ ਕਬਰ, ਇਹੋ ਜਿਹੜੀਆਂ ਕਮੀਆਂ ਮੇਨ ਮੇਜਰ ਕਮੀਆਂ ਅਸੀਂ ਉਹ ਦੂਰ ਕਰਾਂਗੇ। ਮਤਲਬ ਅਸੀਂ ਛੋਟੇ ਉਹ ਦੇਖਾਂਗੇ ਸਾਰੇ ਸਹਿਯੋਗ ਨਾਲ, ਸਾਰੇ ਸਹਿਮਤੀ ਨਾਲ ਵੀ ਹਾਂ ਕੀ ਕੰਮ ਕਰਨਾ ਵਾ। ਮਤਲਬ
ਪਾਰਟੀ ਵੱਲੋਂ ਕੀ ਤੁਸੀਂ ਮਤਲਬ ਧੰਨਵਾਦ ਕਿਹਨਾਂ ਦਾ ਕਰਦੇ ਹੋ?
ਪਾਰਟੀ ਵੱਲੋਂ ਅਸੀਂ ਪਾਰਟੀ ਆਪਣਾ ਲੀਡਰਾਂ ਦਾ ਵੀ ਧੰਨਵਾਦ ਕਰਨੇ ਆ ਤੇ ਅਸੀਂ ਪਾਰਟੀ ਵਰਕਰਾਂ ਦਾ ਤੇ ਸਾਰੇ ਸਮੂਹ ਆਪਣੇ ਗ੍ਰਾਮ ਪੰਚਾਇਤ ਮਤਲਬ ਗ੍ਰਾਮ ਵਾਸੀਆਂ, ਸਿੰਘਪੁਰਾ ਗ੍ਰਾਮ ਵਾਸੀਆਂ ਦਾ ਵੀ ਧੰਨਵਾਦ ਕਰਦੇ ਆ।
ਗੁਰਦੀਪ ਸਿੰਘ ਦਾ ਕੀ ਸੁਨੇਹਾ ਦੇਣ ਜਾ ਰਹੇ ਹੋ?
ਹਾਂਜੀ, ਉਹਨਾਂ ਦਾ ਵੀ ਦੇਖੋ ਜੀ, ਅਸੀਂ ਤਾਂ ਇਹੋ ਕਹਾਂਗਾ ਵੀ ਉਹ ਵੀ ਅਸੀਂ ਜਿੱਤ ਕੇ ਉਹਨਾਂ ਦੀ ਝੋਲੀ ਪਏ ਆ ਤੇ ਉਹ ਵੀ ਸਾਡਾ ਪੂਰਾ ਸਾਥ ਦੇਣ ਤੇ ਅਸੀਂ ਵੀ ਮਤਲਬ ਚੰਗੇ ਤਰੀਕੇ ਨਾਲ ਪਿੰਡ ਦਾ ਵਿਕਾਸ ਕਰ ਸਕੀਏ।
ਚੋਣ ਜਿਹੜੀ ਜਿੱਤੀ ਆ ਜੀ, ਉਸ ਬਾਰੇ ਵਿਸਥਾਰ।
ਅਸੀਂ ਜੀ ਆਮ ਪਾਰਟੀ ਵੱਲੋਂ ਸਾਡੇ ਚਾਚੀ ਜੀ ਕੈਂਡੀਡੇਟ ਖੜ੍ਹੇ ਸੀਗੇ। ਅੱਜ ਜਿੱਤ ਕੇ 123 ਵੋਟਾਂ ਜਿੱਤੇ ਆ। ਜੋ ਵੀ ਜਿੱਤ ਪ੍ਰਾਪਤ ਹੋਈ ਆ ਆਮ ਲੋਕ ਦੀ, ਆਮ ਜਨਤਾ ਦੀ, ਆਮ ਸਾਡੇ ਸਾਰੇ ਪਿੰਡ ਨੇ ਹੀ ਨਾਲ ਸਹਿਯੋਗ ਦਿੱਤਾ ਤੇ ਤਾਂ ਹੀ ਸਾਡੀ ਜਿੱਤ ਝੋਲੀ ਪਈ ਆ।
ਵੋਟਰਾਂ ਦਾ ਧੰਨਵਾਦ ਕਿਸ ਤਰ੍ਹਾਂ ਕਰਨਾ ਚਾਹੋਗੇ ਜੀ?
ਅਸੀਂ ਸਾਰੇ ਵੋਟਰਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜੋ ਕਿ ਇਹਨਾਂ ਨੇ ਵੋਟਾਂ ਪਾ ਕੇ 123 ਵੋਟਾਂ 'ਤੇ ਸਾਨੂੰ ਜਿਤਾਇਆ ਆ ਔਰ ਆਮ ਪਾਰਟੀ ਦੀ ਜਿੱਤ ਕਰਕੇ ਝੋਲੀ ਵਿੱਚ ਪਾਈ ਆ।